ਹਨੀ ਸੇਠੀ ਤੇ ਜਾਨਲੇਵਾ ਹਮਲਾ, ਸਕਾਰਪੀਓ ਸਵਾਰ ਬਦਮਾਸ਼ਾਂ ਨੇ ਗੱਡੀ ਘੇਰ ਤਲਵਾਰਾਂ ਨਾਲ ਕੀਤਾ ਹਮਲਾ, ਪੂਰੀ ਵਾਰਦਾਤ ਦੀ ਵੀਡੀਓ ਆਈ ਸਾਹਮਣੇ। ਜੀ ਹਾਂ, ਸੋਸ਼ਲ ਮੀਡੀਆ ਇਨਫਲੂਐਂਸਰ ਹਨੀ ਸੇਠੀ ਤੇ ਜਾਨਲੇਵਾ ਹਮਲਾ ਹੋਇਆ ਹੈ। ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਹਨੀ ਸੇਠੀ ਆਪਣੀ ਗੱਡੀ ਤੇ ਸਵਾਰ ਹੋ ਕੇ ਜਾ ਰਿਹਾ ਹੈ। ਇਸ ਦੌਰਾਨ ਸਾਹਮਣੇ ਤੋਂ ਸਕਾਰਪੀਓ ਸਵਾਰ ਗੱਡੀ ਤੇ ਬਦਮਾਸ਼ ਆਉਂਦੇ ਨੇ। ਮੁਲਜ਼ਮ ਹਨੀ ਸੇਠੀ ਦੀ ਗੱਡੀ ਅੱਗੇ ਆਪਣੀ ਗੱਡੀ ਲਗਾ ਲੈਂਦੇ ਨੇ, ਹਨੀ ਸੇਠੀ ਨੂੰ ਘੇਰ ਲੈਂਦੇ ਨੇ, ਜਿਸ ਤੋਂ ਬਾਅਦ ਤਲਵਾਰ ਕੱਢ ਇੱਕ ਬਦਮਾਸ਼ ਬਾਹਰ ਨਿਕਲ ਆਇਆ ਤੇ ਬਾਹਰ ਨਿਕਲਦਿਆਂ ਹੀ ਤਲਵਾਰ ਨਾਲ ਹਨੀ ਸੇਠੀ ਤੇ ਧਾਵਾ ਬੋਲ ਦਿੱਤਾ। ਮੁਲਜ਼ਮ ਨੇ ਹਨੀ ਸੇਠੀ ਦੀ ਗੱਡੀ ਤੇ ਅਟੈਕ ਕਰ ਦਿੱਤਾ, ਗੱਡੀ ਦੀ ਭੰਨ ਤੋੜ ਸ਼ੁਰੂ ਕਰ ਦਿੱਤੀ। ਜਾਣਕਾਰੀ ਮੁਤਾਬਕ ਹਮਲੇ ਦੀ ਪੂਰੀ ਵੀਡੀਓ ਹਨੀ ਸੇਠੀ ਦੀ ਗੱਡੀ 'ਚ ਲੱਗੇ ਡੈਸ਼ ਕੈਮ 'ਚ ਕੈਦ ਹੋਈ ਹੈ। ਜਾਣਕਾਰੀ ਮੁਤਾਬਕ ਇਸ ਹਮਲੇ ਤੋਂ ਬਾਅਦ ਹਨੀ ਸੇਠੀ ਨੇ ਮੌਕੇ ਤੋਂ ਗੱਡੀ ਭਜਾ ਲਈ ਤੇ ਸਿੱਧਾ ਦੁਰਾਹਾ ਥਾਣੇ ਪਹੁੰਚ ਗਿਆ।
ਇਹ ਕੱਲ੍ਹ ਰਾਤ ਇੱਕ ਹਨੀ ਸੇਠੀ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ ਕਿ ਕੱਲ੍ਹ ਰਾਤ ਆਪਣੀ ਦੁਕਾਨ ਬੰਦ ਕਰਕੇ ਜਦੋਂ ਘਰੇ ਜਾ ਰਿਹਾ ਸੀ ਤਾਂ ਇੱਕ ਸਕਾਰਪੀਓ ਗੱਡੀ ਵਿੱਚ ਕੁਝ ਅਨਆਇਡੈਂਟੀਫਾਈਡ ਬੰਦੇ ਸੀਗੇ, ਜਿਨ੍ਹਾਂ ਨੇ ਉਹਦੀ ਗੱਡੀ ਘੇਰੀ ਤੇ ਉਹਦੇ ਉੱਤੇ ਹਮਲਾ ਕੀਤਾ।
ਕੀ ਉਹ ਉਹ ਕਾਰਵਾਈ ਕੀ ਕੀਤੀ ਹੈ ਜੀ?
ਉਹਦੀ ਸਟੇਟਮੈਂਟ ਅਸੀਂ ਰਿਕਾਰਡ ਕਰ ਲਈ ਹੈ ਜੀ। ਉਸਦੇ ਸਟੇਟਮੈਂਟ ਦੇ ਹਿਸਾਬ ਤੇ ਜੋ ਉਹਨੇ ਲਿਖਾਇਆ, ਰੈਲੇਵੈਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ।
ਪਤਾ ਲੱਗਿਆ ਜੀ ਕੌਣ ਸੀ, ਕੀ ਨਾਂ, ਕੋਈ ਨਾਂ ਲਿਖਾਏ ਨੇ ਇਹਨਾਂ ਨੇ ਜੀ?
ਅਮ ਉਹਦਾ ਆਲਰੇਡੀ ਡਿਸਪਿਊਟ ਚੱਲ ਰਿਹਾ, ਜੋ ਪ੍ਰਿੰਕਲ ਨਾਮ ਦਾ ਵਿਅਕਤੀ ਹੈ, ਉਹਦਾ ਉਹਨੇ ਨਾਮ ਲਿਖਾਇਆ। ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰਕੇ ਇਹ 'ਤੇ ਕਾਰਵਾਈ ਕਰਾਂਗੇ।
ਕੋਈ ਗੱਡੀ ਨੰਬਰ ਪਤਾ ਲੱਗਿਆ ਕਿਹੜੀ ਗੱਡੀ 'ਚ ਆਏ ਸੀ ਜਿਨ੍ਹਾਂ ਨੇ ਹਮਲਾ ਕਰਿਆ?
ਨਹੀਂ, ਇਹਦੇ ਰਿਗਾਰਡਿੰਗ ਅਸੀਂ ਹਾਲੇ ਸੀਸੀਟੀਵੀ ਫੁਟੇਜ ਜਿਹੜੀ ਚੈੱਕ ਕਰ ਰਹੇ ਹਾਂ।
ਦੱਸਿਆ ਜਾ ਰਿਹਾ ਹੈ ਕਿ ਹਨੀ ਸੇਠੀ ਤੇ ਇਹ ਹਮਲਾ ਬੀਤੀ ਰਾਤ ਦੁਰਾਹਾ ਨੈਸ਼ਨਲ ਹਾਈਵੇ ਤੇ ਇੱਕ ਅਣਪਛਾਤੇ ਵਿਅਕਤੀ ਵੱਲੋਂ ਕੀਤਾ ਗਿਆ ਹੈ। ਹਨੀ ਸੇਠੀ ਵੱਲੋਂ ਇਸ ਹਮਲੇ ਪਿੱਛੇ ਪ੍ਰਿੰਕਲ ਨਾਮ ਦੇ ਨੌਜਵਾਨ ਨੂੰ ਜ਼ਿੰਮੇਵਾਰ ਦੱਸਿਆ ਗਿਆ ਹੈ, ਕਿਉਂਕਿ ਹਨੀ ਸੇਠੀ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਉਸ ਦੀ ਪ੍ਰਿੰਕਲ ਨਾਮ ਦੇ ਇਸ ਸ਼ਖਸ ਨਾਲ ਤਕਰਾਰ ਚੱਲਦੀ ਆ ਰਹੀ ਹੈ। ਇਸ ਦੇ ਚੱਲਦੇ ਹੀ ਉਸ ਵੱਲੋਂ ਇਹ ਹਮਲਾ ਕਰਵਾਇਆ ਗਿਆ ਹੈ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਪ੍ਰਿੰਕਲ ਨੂੰ ਥਾਣੇ ਬੁਲਾਇਆ ਗਿਆ ਸੀ। ਪ੍ਰਿੰਕਲ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪ੍ਰਿੰਕਲ ਦਾ ਫੋਨ ਬੰਦ ਆ ਰਿਹਾ ਹੈ। ਫਿਲਹਾਲ ਪੁਲਿਸ ਨੇ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਖਣਾ ਹੋਵੇਗਾ ਅੱਗੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।